ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ, ਹਰਿਆਣੇ 'ਚ ਬਹੁਤ ਵੱਡਾ ਟੂਰਨਾਮੈਂਟ ਕੱਲ ਕਰਵਾਇਆ ਗਿਆ ਸਰਕਾਰ ਵੱਲੋਂ, ਪਰ ਬਹੁਤ ਜੋ ਹੈ ਨਾ ਹੀ ਕੋਈ ਲਾਈਵ ਚੱਲਿਆ, ਨਾ ਦਰਸ਼ਕ ਦੇਖ ਪਾਏ ਤੇ ਕੌਣ ਜਿੱਤੇ ਟਰੈਕਟਰ ਇਹ ਵੀ ਨਹੀਂ ਪਤਾ। ਤਾਂ ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ ਜੋ ਸਾਨੂੰ ਕੁਝ ਕੁ ਜਾਣਕਾਰੀ ਪਤਾ ਲੱਗੀ ਆ। ਪਹਿਲੇ ਨੰਬਰ ਤੇ ਦਿਉਰੇ ਦੀ ਟੀਮ ਆਈ ਏ। ਕੈਂਥਲ ਇਲਾਕੇ ਦੇ ਵਿੱਚ ਗਵਰਨਮੈਂਟ ਵੱਲੋਂ, ਸਰਕਾਰ ਵੱਲੋਂ ਟੂਰਨਾਮੈਂਟ ਸੀਗਾ। ਪੋਜੀਸ਼ਨਾਂ ਤੇ ਟਰੈਕਟਰ ਰੱਖੇ ਗਏ ਸੀ, ਜੋ ਪਹਿਲੇ ਨੰਬਰ ਤੇ ਟੀਮ ਆਊ ਉਹਨਾਂ ਨੂੰ ਦਿੱਤਾ ਜਾਊਗਾ। ਦਿਉਰੇ ਵਾਲੇ ਪਹਿਲੇ ਨੰਬਰ ਤੇ ਆਏ, ਉਹਨਾਂ ਨੂੰ ਫਾਰਮ ਟਰੈਕ ਟਰੈਕਟਰ ਦਿੱਤਾ ਗਿਆ। ਅਮਨ ਦਿਉਰਾ ਜੋ ਹੈ ਟਰੈਕਟਰ ਦਾ ਜੇਤੂ ਬਣਿਆ। ਦੂਜੇ ਪਾਸੇ ਕੈਂਥਲ ਨੂੰ ਵੀ ਟਰੈਕਟਰ ਰੱਖਿਆ ਗਿਆ ਸੀ, ਕੈਂਥਲ ਦੀ ਟੀਮ ਦੂਜੇ ਨੰਬਰ ਤੇ ਆਈ ਸੀ। ਤੀਜੇ ਨੰਬਰ ਤੇ 1 ਲੱਖ ਰੁਪਏ ਇਨਾਮ ਸੀ ਮੇਰੇ ਵੀਰੋ। ਇਹ ਜੋ ਹੈ ਟੂਰਨਾਮੈਂਟ ਹਰਿਆਣੇ 'ਚ ਹੋਇਆ। ਅਮਨ ਦਿਉਰਾ ਨੂੰ ਮੁਬਾਰਕਾਂ। ਦੂਜਾ ਜੋ ਹੈ ਟਰੈਕਟਰ ਪਤਾ ਨਹੀਂ ਕਿਸ ਨੇ ਜੋ ਹੈ ਕਿਹੜੀ ਟੀਮ ਨੇ, ਕੈਂਥਲ ਨੇ ਜਿੱਤਿਆ, ਪਰ ਕਿਹੜਾ ਜੋ ਹੈ ਖਿਡਾਰੀ ਨੂੰ ਦਿੱਤਾ ਗਿਆ ਜਾਂ ਕਿੱਦਾਂ ਹੋਇਆ ਉਹ ਨਹੀਂ ਪਤਾ ਲੱਗਿਆ। ਬਾਕੀ ਇੱਥੇ ਜੋ ਹੈ ਟੀਮਾਂ ਕੱਲੀਆਂ ਹਰਿਆਣੇ ਦੀਆਂ ਹੀ ਖੇਡ ਸਕਦੀਆਂ ਸੀ ਜੋ ਉਸ ਇਲਾਕੇ 'ਚ ਪੈਂਦੀਆਂ ਸੀਗੀਆਂ, ਤੇ ਬੀਜੇਪੀ ਵੱਲੋਂ ਜਾਣੀ ਕਿ ਕੋਈ ਸਰਕਾਰ ਵੱਲੋਂ ਆਪ ਦਾ ਅਨਾਉਂਸਮੈਂਟ ਕਰਨਾ ਸੀ, ਤਾਂ ਕਰਕੇ ਆਵਾਂਗੇ ਉਹਨਾਂ ਨੂੰ ਲੱਗਿਆ ਵੀ ਇਕੱਠ ਬਹੁਤ ਜ਼ਿਆਦਾ ਹੋ ਜਾਣਾ, ਉੱਦਾਂ ਦਾ ਕੋਈ ਮਸਲਾ ਸੀਗਾ। ਪਰ ਇਦਾਂ ਜੇ ਤੁਸੀਂ ਇਦਾਂ Kabaddi ਨੂੰ ਸਮਝਦੇ ਆ ਤਾਂ ਇਹ ਬਹੁਤ ਮਾੜੀ ਗੱਲ ਆ ਹਰਿਆਣੇ ਦੇ ਬੀਜੇਪੀ ਜੋ ਸਰਕਾਰ ਨੇ ਕਰਵਾਇਆ। ਤਾਂ ਬਾਕੀ ਆਪਾਂ ਕੁਝ ਨਹੀਂ ਕਹਿਣਾ ਚਾਹੁੰਦੇ। ਅਮਨ ਦਿਉਰਾ ਨੂੰ ਮੁਬਾਰਕਾਂ ਜੋ ਟਰੈਕਟਰ ਜਿੱਤੇ ਆ, ਜੋ ਹੈ ਬੈਸਟ ਬਣੇ ਆ ਜਾਂ ਕਹੀਏ ਆਪਾਂ। ਅਸੀਂ ਮਿਲਦੇ ਆ ਨਵੀਂ ਵੀਡੀਓ। ਨਵੇਂ ਆਏ ਆ ਤਾਂ ਚੈਨਲ ਨੂੰ ਸਾਰੇ ਭਰਾ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਆਪਾਂ ਇਸ ਚੈਨਲ ਤੇ ਪਾਉਂਦੇ ਰਵਾਂਗੇ ਤੇ ਪਾਉਂਦੇ ਹੀ ਰਹਿੰਦੇ ਆ ਮੇਰੇ ਵੀਰੋ। ਨਵੀਂ ਅਪਡੇਟ ਲੈ ਕੇ ਮਿਲਦੇ ਆ। ਧੰਨਵਾਦ।